ਹੈਲੋ ਜੀ, ਸਤਿ ਸ੍ਰੀ ਅਕਾਲ। Pind Punjab De channel ਤੁਹਾਡਾ ਸਵਾਗਤ ਹੈ, ਜੀ ਆਇਆਂ ਨੂੰ। ਤੇ ਅੱਜ ਦੀ ਵੀਡੀਓ ਆਪਣੀ ਇਹ ਮੋਟਾ ਕੰਬਲ ਧੋਣ ਦੇ ਲਈ ਤੇ ਮੋਟੇ ਕੰਬਲ ਨੂੰ ਧੋਣ ਦੇ ਲਈ ਬਹੁਤ ਵਧੀਆ ਸੌਖਾ ਤਰੀਕਾ ਜਿਹੜਾ ਦੱਸਾਂਗੇ। ਦੇਖੋ ਹੁਣ ਸਰਦੀਆਂ ਆ ਗਈਆਂ ਤੇ ਆਪਣੇ ਮੋਟੇ ਕੰਬਲ ਹੁੰਦੇ ਜਿਹੜੇ ਬਹੁਤ ਜ਼ਿਆਦਾ ਧੋਣੇ ਔਖੇ ਹੁੰਦੇ ਨੇ। ਤੇ ਅੱਜ ਇਹਨੂੰ ਸਾਫ਼ ਕਰਨ ਦੇ ਲਈ ਜਿਹੜੀ ਆਪਾਂ ਨੇ ਵੀਡੀਓ ਬਣਾਈ ਹੈ ਤੇ ਬਿਨਾਂ ਗਿੱਲਾ ਕਰੇ ਆਪਾਂ ਇਹਨੂੰ ਜਿਹੜਾ ਸਾਫ਼ ਕਰਾਂਗੇ ਤੇ ਬਹੁਤ ਸੌਖਾ ਤਰੀਕਾ ਸਾਫ਼ ਕਰਨ ਦਾ ਦੱਸਾਂਗੇ। ਤੇ ਵੀਡੀਓ ਸਾਰੀ ਦੇਖਿਆ ਕਰੋ, ਵੀਡੀਓ ਵਧੀਆ ਲੱਗਦੀ ਹੁੰਦੀ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੋ ਭੈਣ ਭਾਈ ਆਪਾਂ ਨੂੰ ਪਿਆਰੇ ਪਿਆਰੇ ਕਮੈਂਟ ਕਰਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you. ਤੇ ਦੇਖੋ ਆਪਣੇ ਕੰਬਲ ਜਿਹੜੇ ਉੱਪਰ ਲੈਂਦੇ ਆ ਤਾਂ ਆਪਣੇ ਗੰਦੇ ਹੋ ਜਾਂਦੇ ਨੇ ਤੇ ਇਹਨੂੰ ਧੋਣਾ ਤਾਂ ਆਪਾਂ ਨੂੰ ਦੇਖੋ ਥੋੜ੍ਹੇ ਦਿਨਾਂ ਬਾਅਦ ਪੈਂਦੇ ਹੀ ਆ। ਤੇ ਅੱਜ ਆਪਾਂ ਇਹਨੂੰ ਸਾਫ਼ ਕਰਦੇ ਆ ਤੇ ਬਿਨਾਂ ਗਿੱਲਾ ਕਰਿਆ ਜਿਹੜਾ ਆਪਾਂ ਇਹਨੂੰ ਸਾਫ਼ ਕਰਾਂਗੇ ਤੇ ਬਹੁਤ ਸੌਖਾ ਤਰੀਕਾ ਦੱਸਾਂਗੇ ਸਾਫ਼ ਕਰਨ ਦਾ। ਤੇ ਆਪਾਂ ਕਿਸ ਤਰ੍ਹਾਂ ਇਹਨੂੰ ਸਾਫ਼ ਕਰਦੇ ਹਾਂ ਦਿਖਾਉਂਦੇ ਆ। ਲਓ ਜੀ, ਤੇ ਕੰਬਲ ਆਪਾਂ ਨੇ ਲੰਮਾ ਇਸ ਤਰ੍ਹਾਂ ਬੈੱਡ ਤੇ ਵਿਛਾ ਲਿਆ ਤੇ ਬਹੁਤ ਸੌਖਾ ਤਰੀਕਾ ਇਹਨੂੰ ਸਾਫ਼ ਕਰਨ ਦਾ ਆਪਾਂ ਦੱਸਦੇ ਹਾਂ। ਤੁਸੀਂ ਇਸ ਤਰ੍ਹਾਂ ਲੰਮਾ ਕੰਬਲ ਆ ਜਿਹੜਾ ਸਾਰੇ ਬੈੱਡ ਤੇ ਵਿਛਾ ਲੈਣਾ, ਡਬਲ ਬੈੱਡ ਦਾ ਇਹ ਆਪਣਾ ਕੰਬਲ ਆ। ਤੇ ਇਹਨੂੰ ਸਾਫ਼ ਕਰਨ ਦੇ ਲਈ ਆਪਾਂ ਨੇ ਇਹ ਮਿੱਠਾ ਸੋਡਾ ਲੈਤਾ। ਤੁਸੀਂ ਇਸ ਤਰ੍ਹਾਂ ਮਿੱਠਾ ਸੋਡਾ ਜਿਹੜਾ ਲੈ ਲੈਣਾ, ਇਹਦੇ ਨਾਲ ਆਪਣੇ ਕੀਟਾਣੂ ਵਗੈਰਾ ਹੁੰਦੇ ਨੇ ਜੋ ਸਾਰੇ ਕੰਬਲ ਦੇ ਵਿੱਚ ਉਹ ਮਰ ਜਾਣਗੇ। ਤੇ ਆਪਾਂ ਇਹਨੂੰ ਇਸ ਤਰ੍ਹਾਂ ਸਾਰੇ ਨੂੰ ਨਾ ਸਾਰੇ ਬੈੱਡ ਤੇ ਆਪਾਂ ਇਸ ਤਰ੍ਹਾਂ ਖੰਡਿਆਵਾਂਗੇ। ਤੇ ਆਪਾਂ ਇਸ ਤਰ੍ਹਾਂ ਸਾਰੇ ਬੈੱਡ ਤੇ ਇਹਨੂੰ ਖੰਡਿਆ ਦੇਣਾ ਚੰਗੀ ਤਰ੍ਹਾਂ। ਤੁਸੀਂ ਸਾਰੇ ਆਪਾਂ ਇਸ ਤਰ੍ਹਾਂ ਖੰਡਿਆ ਦਾਂਗੇ ਇਹਨੂੰ। ਲਓ ਜੀ, ਤਾਂ ਆਪਾਂ ਇਸ ਤਰੀਕੇ ਨਾਲ ਸਾਰੇ ਬੈੱਡ ਤੇ ਆਪਾਂ ਨੇ ਮਿੱਠਾ ਸੋਡਾ ਜਿਹੜਾ ਛਿੜਕਤਾ ਦੇਖੋ। ਤੇ ਹੁਣ ਇਹਨੂੰ ਆਪਾਂ ਕਿਸ ਤਰ੍ਹਾਂ ਸਾਫ਼ ਕਰਦੇ ਹਾਂ ਤੇ ਆਪਾਂ ਦਿਖਾਉਂਦੇ ਹਾਂ। ਸਾਰੇ ਬੈੱਡ ਤੇ ਦੇਖੋ ਆਪਾਂ ਚੰਗੀ ਤਰ੍ਹਾਂ ਛਿੜਕਤਾ। ਲਓ ਜੀ, ਤਾਂ ਹੁਣ ਇਹਨੂੰ ਆਪਾਂ ਸਾਫ਼ ਕਰਦੇ ਹਾਂ। ਲਓ ਜੀ, ਕੰਬਲ ਨੂੰ ਧੋਣ ਦੇ ਲਈ ਆਪਾਂ ਇਹ 'ਚ ਗਰਮ ਜਾਂ ਨਾਰਮਲ ਜਾਂ ਡੇਢ ਕੁ ਲੀਟਰ ਪਾਣੀ ਦਾ ਪਾਵਾਂਗੇ। ਲੀਟਰ ਡੇਢ ਲੀਟਰ ਆਪਾਂ ਪਾਣੀ ਦਾ ਪਾ ਲਿਆ। ਗਰਮ ਜਿਹਾ ਲੈਤਾ ਆਪਾਂ, ਨਾਰਮਲ ਗਰਮ ਜਿਹਾ। ਤੇ ਇਹ ਆਪਾਂ ਚਮਚਾ ਇੱਕ ਸ਼ੈਂਪੂ ਦਾ ਪਾ ਲਿਆ ਇਹਦੇ ਵਿੱਚ। ਤੁਸੀਂ ਕੋਈ ਵੀ ਸ਼ੈਂਪੂ ਜਿਹੜਾ ਲੈ ਸਕਦੇ ਹੋ, ਕੋਈ ਵੀ ਸ਼ੈਂਪੂ ਜਿਹੜਾ ਤੁਸੀਂ ਲੈ ਸਕਦੇ ਹੋ। ਆਪਾਂ ਨੇ ਇੱਕ ਚਮਚਾ ਇਹ ਸ਼ੈਂਪੂ ਦਾ ਲੈ ਲਿਆ ਇਹਦੇ ਵਿੱਚ। ਇਹ ਆਪਾਂ ਲਵਾਂਗੇ ਵਿਨੇਗਰ। ਤੁਸੀਂ ਕੋਈ ਵੀ ਵਿਨੇਗਰ ਲੈ ਸਕਦੇ ਹੋ ਜਾਂ ਨਿੰਬੂ ਲੈ ਸਕਦੇ ਹੋ। ਨਹੀਂ ਵਿਨੇਗਰ ਹੈਗਾ ਤਾਂ ਆਪਾਂ ਨਿੰਬੂ ਵੀ ਲੈ ਸਕਦੇ ਹਾਂ। ਤੇ ਇੱਕ ਢੱਕਣ ਆਪਾਂ ਇਹਦਾ ਪਾਵਾਂਗੇ ਚਿੱਟੇ ਵਿਨੇਗਰ ਦਾ। ਲਓ ਜੀ, ਤੇ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ।
ਆਪਣਾ ਸ਼ੈਂਪੂ ਆ ਜਿਹੜਾ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ, ਕਿਉਂਕਿ ਮੋਟੇ ਕੰਬਲ ਹੁੰਦੇ ਨੇ ਜਿਹੜੇ, ਇਹ ਧੋਣੇ ਬਹੁਤ ਜ਼ਿਆਦਾ ਔਖੇ ਹੁੰਦੇ ਨੇ ਤੇ ਆਪਾਂ ਨੂੰ ਪੰਦਰਾਂ ਵੀਹ ਦਿਨਾਂ ਬਾਅਦ ਤਾਂ ਦੇਖੋ ਧੋਣੇ ਪੈਂਦੇ ਨੇ, ਮੈਲੇ ਹੋ ਜਾਂਦੇ ਨੇ। ਜ਼ਿਆਦਾਤਰ ਇਹਨਾਂ ਦੀਆਂ ਕੰਨੀਆਂ ਕੁੰਨੀਆਂ ਮੈਲੀਆਂ ਹੁੰਦੀਆਂ ਨੇ। ਲਓ ਜੀ, ਤੇ ਹੁਣ ਆਪਾਂ ਕਿਸ ਤਰ੍ਹਾਂ ਸਾਫ਼ ਕਰਦੇ ਆਪਾਂ ਦਿਖਾਉਂਦੇ ਆ। ਲਓ ਜੀ, ਤੇ ਆਪਾਂ ਕੁੱਕਰ ਦਾ ਢੱਕਣ ਲੈਤਾ ਤੇ ਇਹ ਆਪਣੀ ਚਿੱਟੀ ਰੁਮਾਲ ਦੇਖੋ, ਤੇ ਆਪਾਂ ਇਹਦੇ ਨਾਲ ਹੁਣ ਇਹਨੂੰ ਸਾਫ਼ ਕਰਾਂਗੇ। ਇਹਦੇ ਉੱਪਰ ਇਹਨੂੰ ਇਸ ਤਰ੍ਹਾਂ ਬੰਨਾਂਗੇ, ਇਸ ਤਰ੍ਹਾਂ ਬੰਨ ਲਾਂਗੇ ਆਪਾਂ, ਗੰਢ ਦਿੰਨੇ ਆ ਇਹਦੀ। ਲਓ ਜੀ, ਤੇ ਇਹਨੂੰ ਸਾਫ਼ ਕਰਨ ਦੇ ਲਈ ਆਪਾਂ ਨੇ ਇਹ ਚਿੱਟੀ ਰੁਮਾਲ ਹੈ ਜਿਹੜੀ ਇਸ ਤਰ੍ਹਾਂ ਬੰਨ ਲਈ। ਦੇਖੋ ਦੇਖੋ ਆਪਣੀ ਚਿੱਟੀ ਰੁਮਾਲ ਹੈ ਜਿਹੜੀ ਕਿੰਨੀ ਸਾਫ਼ ਆ, ਤੇ ਹੁਣ ਆਪਾਂ ਇਹਦੇ ਨਾਲ ਇਹਨੂੰ ਕਰਾਂਗੇ ਸਾਫ਼। ਲਓ ਜੀ, ਜੋ ਆਪਾਂ ਨੇ ਸਾਰਾ ਲਿੰਕੜ ਤਿਆਰ ਕੀਤਾ ਪਿਆ, ਇਹਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਡੁਬੋਵਾਂਗੇ। ਲਓ ਜੀ, ਆਪਾਂ ਚੰਗੀ ਤਰ੍ਹਾਂ ਇਹਨੂੰ ਡੁਬੋ ਲਿਆ ਇਹਦੇ ਵਿੱਚ, ਜੋ ਚਿੱਟੀ ਰੁਮਾਲ ਬੰਨੀ ਹੈ, ਤੇ ਹੁਣ ਆਪਾਂ ਇਹਦੇ ਨਾਲ ਕਰਾਂਗੇ ਸਾਫ਼। ਤੇ ਹੁਣ ਜੀ ਤਾਂ ਆਪਾਂ ਇਸ ਇੱਕ ਕੋਨੇ ਤੋਂ ਲੱਗਾਂਗੇ, ਸਾਰੇ ਕੋਨਿਆਂ ਤੱਕ ਆਪਾਂ ਸਾਰੇ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰਾਂਗੇ। ਪੂਰਾ ਵਧੀਆ ਆਪਣਾ ਬੈੱਡ ਕੰਬਲ ਆ ਜਿਹੜਾ ਸਾਫ਼ ਹੋ ਜਾਊਗਾ। ਤੁਸੀਂ ਇਸ ਤਰ੍ਹਾਂ ਸਾਰੇ ਇਹਦੇ ਉੱਪਰ ਫੇਰ ਦੇਣਾ। ਚੰਗੀ ਤਰ੍ਹਾਂ ਆਪਾਂ ਸਾਰੇ ਫੇਰ ਦਾਂਗੇ ਇਹਨੂੰ, ਕਿਉਂਕਿ ਡਬਲ ਕੰਬਲ ਹੁੰਦੇ ਨੇ ਜਿਹੜੇ ਆਪਣੇ, ਇਹ ਬਹੁਤ ਜ਼ਿਆਦਾ ਹੈਵੀ ਹੁੰਦੇ ਨੇ ਤੇ ਇਹ ਧੋਣੇ ਬਹੁਤ ਜ਼ਿਆਦਾ ਔਖੇ ਹੁੰਦੇ ਨੇ। ਤੇ ਇਸ ਤਰੀਕੇ ਨਾਲ ਆਪਾਂ ਪੰਦਰਾਂ ਵੀਹ ਦਿਨਾਂ ਬਾਅਦ ਸਾਫ਼ ਕਰਾਂਗੇ ਤਾਂ ਬਹੁਤ ਵਧੀਆ ਆਪਣੇ ਕੰਬਲ ਨੇ ਜਿਹੜੇ ਸਾਫ਼ ਹੋ ਜਾਂਦੇ ਨੇ। ਸਾਰੀ ਮਿੱਟੀ ਘੱਟਾ ਇਹਦਾ ਲਹਿਣਾ ਸ਼ੁਰੂ ਹੋ ਜੂ। ਦੇਖੋ, ਸਾਰੇ ਫੇਰੀ ਜਾਣਾ, ਸਾਰਾ ਕੰਬਲ ਆਪਣਾ ਬਹੁਤ ਵਧੀਆ ਸਾਫ਼ ਹੋ ਜੂਗਾ। ਬਿਨਾਂ ਗਿੱਲਾ ਕਰਿਆ ਧੋਤਾ। ਤੇ ਆਪਾਂ ਸਾਰੇ ਚੰਗੀ ਤਰ੍ਹਾਂ ਇਹਨੂੰ ਫੇਰਾਂਗੇ। ਇਸ ਤਰੀਕੇ ਨਾਲ ਨਾ ਤੁਸੀਂ ਜਿਵੇਂ ਆਪਾਂ ਪ੍ਰੈਸ ਕਰਦੇ ਹੁੰਦੇ ਆ। ਇਹ ਕੁੱਕਰ ਦੀ ਡੰਡੀ ਤਾਂ ਲੈਤੀ ਹੈ ਕਿਉਂਕਿ ਇਹਦੇ ਹੈਂਡਲ ਲੱਗਿਆ ਹੁੰਦਾ, ਇਹ ਹੈਂਡਲ ਫੜਨਾ ਬਹੁਤ ਸੌਖਾ ਹੁੰਦਾ। ਤੇ ਤੁਸੀਂ ਕੋਈ ਹੋਰ ਢੱਕਣ ਵਗੈਰਾ ਵੀ ਲੈ ਸਕਦੇ ਹੋਗੇ, ਤੇ ਇਹਦਾ ਹੈਂਡਲ ਫੜਿਆ ਜਾਂਦਾ, ਇਹਦੇ ਨਾਲ ਬਹੁਤ ਵਧੀਆ ਸਾਫ਼ ਹੁੰਦਾ। ਇਸ ਤਰ੍ਹਾਂ ਜਿਵੇਂ ਪ੍ਰੈਸ ਹੁੰਦੀ ਹੁੰਦੀ ਆ, ਆਪਾਂ ਸਾਰੇ ਕੋਨਿਆਂ 'ਚ ਇਸ ਤਰ੍ਹਾਂ ਸਾਰੇ ਫੇਰ ਦਾਂਗੇ। ਦੇਖੋ ਕਿੰਨਾ ਵਧੀਆ ਸਾਫ਼ ਹੋ ਰਿਹਾ ਇਸ ਤਰੀਕੇ ਨਾਲ। ਜੋ ਆਪਾਂ ਮਿੱਠਾ ਸੋਡਾ ਪਾਇਆ ਸੀ, ਇਹਦੇ ਉੱਪਰ ਛਿੜਕਿਆ ਸੀ, ਸਾਰਾ ਦੇਖੋ ਲਹਿ ਰਿਹਾ। ਇਸ ਤਰ੍ਹਾਂ ਆਪਾਂ ਸਾਫ਼ ਕਰਦੇ ਜਾਵਾਂਗੇ, ਜਿਹੜੀ ਇਹਦੇ ਉੱਪਰ ਗੰਦਗੀ ਹੋਊਗੀ ਸਾਰੀ ਲਹਿ ਜੂਗੀ।
ਦੇਖੋ ਆਪਣੀ ਰੁਮਾਲ ਹੈ ਜਿਹੜੀ ਕਿੰਨੀ ਗੰਦੀ ਹੋ ਗਈ, ਸਾਰੀ ਮੈਲ ਜੋ ਆਪਣੇ ਕੰਬਲ ਦੀ ਇਹਦੇ ਉੱਪਰ ਆ ਗਈ ਰੁਮਾਲ ਦੇ। ਦੇਖੋ, ਲਓ ਜੀ, ਤੇ ਆਪਾਂ ਦੂਜੀ ਸਾਈਡ ਵੀ ਸਾਰੇ ਮਿੱਠਾ ਸੋਡਾ ਛਿੜਕ ਲਿਆ ਤੇ ਹੁਣ ਆਪਾਂ ਇਹ ਸਾਈਡ ਵੀ ਸਾਫ਼ ਕਰਦੇ ਹਾਂ। ਦੂਜਾ ਪਾਸਾ ਸਾਰੇ ਆਪਾਂ ਚੰਗੀ ਤਰ੍ਹਾਂ ਛਿੜਕਤਾ ਮਿੱਠਾ ਸੋਡਾ, ਹੁਣ ਇਹਨੂੰ ਸਾਫ਼ ਕਰਦੇ ਹਾਂ। ਬਹੁਤ ਵਧੀਆ ਆਪਣਾ ਕੰਬਲ ਜਿਹੜਾ ਕਿੰਨਾ ਵਧੀਆ ਸਾਫ਼ ਹੋ ਗਿਆ। ਇਸ ਤਰੀਕੇ ਨਾਲ ਆਪਾਂ ਨੂੰ ਦੁਬਾਰੇ ਡਬਾਉਣੇ ਆ ਪਾਣੀ ਦੇ ਵਿੱਚ। ਦੇਖੋ ਆਪਣੀ ਕਿੰਨੀ ਗੰਦੀ ਰੁਮਾਲ ਹੋ ਗਈ, ਦੇਖੋ। ਲਓ ਜੀ, ਤੇ ਆਪਾਂ ਕੰਬਲ ਸਾਰਾ ਕਰ ਲਿਆ ਸਾਫ਼। ਇੰਨੀ ਗੰਦਗੀ ਜਿਹੜੀ ਆਪਣੀ ਕੰਬਲ ਦੇ ਉੱਪਰੋਂ ਲਹਿੰਦੀ ਆ, ਤੇ ਇਸ ਤਰੀਕੇ ਨਾਲ ਆਪਾਂ ਜਿਹੜਾ ਕੰਬਲ ਆਪਣਾ ਸਾਫ਼ ਕਰ ਸਕਦੇ ਹਾਂ, ਕਿਉਂਕਿ ਧੋਣਾ ਤਾਂ ਬਹੁਤ ਜ਼ਿਆਦਾ ਔਖਾ ਹੈਗਾ। ਤੇ ਆਪਣੀ ਰੁਮਾਲ ਦੇਖੋ ਚਿੱਟੀ ਤੋਂ ਜਿਹੜੀ ਕਾਲੀ ਹੋ ਗਈ। ਤੇ ਆਪਾਂ ਦੋਨੇ ਸਾਈਡਾਂ ਜਿਹੜੀਆਂ ਕੰਬਲ ਦੀਆਂ ਆਪਣੇ ਦੀਆਂ ਸਾਫ਼ ਕਰ ਲਈਆਂ ਤੇ ਬਹੁਤ ਵਧੀਆ ਆਪਣਾ ਕੰਬਲ ਜਿਹੜਾ ਸਾਫ਼ ਹੋ ਗਿਆ। ਤੇ ਆਪਣੀ ਰੁਮਾਲ ਵੀ ਦੇਖੋ ਕਾਲੀ ਕਾਲੀ ਹੋ ਗਈ। ਤੇ ਇਸ ਤਰੀਕੇ ਨਾਲ ਤੁਸੀਂ ਆਪਣੇ ਦੋਨੇ ਸਾਈਡਾਂ ਕੰਬਲ ਦੀਆਂ ਜਿਹੜੀਆਂ ਇਸ ਤਰੀਕੇ ਨਾਲ ਸਾਫ਼ ਕਰਿਓ। ਤੇ ਹੁਣ ਹੁਣ ਆਪਾਂ ਇਹਨੂੰ ਸਾਰੇ ਕੰਬਲ ਨੂੰ ਸਾਫ਼ ਕਰਤਾ ਤੇ ਹੁਣ ਆਪਾਂ ਇਹਨੂੰ ਪਾਉਣੇ ਆ ਧੁੱਪ ਦੇ ਵਿੱਚ। ਦੇਖੋ ਆਪਣਾ ਜਿਹੜੀ ਚਿੱਟੀ ਰੁਮਾਲ ਸੀ ਉਹ ਬਹੁਤ ਜ਼ਿਆਦਾ ਗੰਦੀ ਹੋ ਗਈ, ਦੇਖੋ ਕਿੰਨੀ ਮੈਲ ਲਹੀ ਆ। ਤੇ ਇਸ ਤਰੀਕੇ ਨਾਲ ਆਪਣਾ ਕੰਬਲ ਆ ਜਿਹੜਾ ਤੁਸੀਂ ਸਾਫ਼ ਕਰਿਓ। ਤੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਦੇਖੋ ਬੱਚੇ ਹੁੰਦੇ ਨੇ, ਬੱਚੇ ਆਪਣਾ ਕੰਬਲ ਆ ਜਿਹੜਾ ਗੰਦਾ ਕਰ ਦਿੰਦੇ ਨੇ। ਇਹ ਜ਼ਿਆਦਾ ਗੰਦਾ ਹੋ ਜੇ ਦੇਖੋ ਉਦੋਂ ਤਾਂ ਆਪਾਂ ਨੂੰ ਧੋਣੀ ਪੈਂਦਾ, ਤੇ ਆਪਾਂ ਪੰਦਰਾਂ ਵੀਹ ਦਿਨਾਂ ਬਾਅਦ ਜਿਹੜਾ ਇਹਨੂੰ ਇਸ ਤਰੀਕੇ ਨਾਲ ਸਾਫ਼ ਕਰ ਸਕਦੇ ਹਾਂ। ਤੇ ਬਹੁਤ ਵਧੀਆ ਤਰੀਕਾ ਸਾਫ਼ ਕਰਨ ਦਾ, ਤੇ ਤਰੀਕੇ ਨਾਲ ਆਪਣਾ ਕੰਬਲ ਤੁਸੀਂ ਸਾਫ਼ ਕਰਿਓ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।